ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ।
ਬੋਲੋ ਨਾਨਕਿਓ, ਕੀ ਤੁਹਾਨੂੰ ਲੈ ਗਏ ਚੋਰ? ਬੋਲੋ ਨਾਨਕਿਓ, ਕੀ ਤੁਹਾਨੂੰ ਲੈ ਗਏ ਚੋਰ? ਬੋਲੋ ਨਾਨਕਿਓ, ਕੀ ਤੁਹਾਨੂੰ ਲੈ ਗਏ ਚੋਰ? ਬੋਲੋ ਨਾਨਕਿਓ। ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਦਾਦਕੀਆਂ ਦਾ ਕੁੱਪ ਬੰਨ ਦਿਓ। ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਦਾਦਕੀਆਂ ਦਾ ਕੁੱਪ ਬੰਨ ਦਿਓ। ਪੀਲੀ ਮਿੱਟੀ ਦਾ ਫੇਰ।
ਆਪਣੇ ਕੋਲ ਚੱਲ ਚੱਲ। Very good. Very good ਯਾਰ। ਅੰਦਰ ਕੱਚੇ ਉਤਰਨਾ ਵਾ ਇਧਰ ਪਿੱਛੇ ਨਹੀਂ।
ਕਿਹੜਾ ਕਿੱਧਰ ਪਾਇਆ ਹੋਇਆ ਦੇਖ ਲੈਂਦੇ। ਉਹ ਕਰ ਹੱਥ ਨਹੀਂ ਲਾ, ਵੀਡੀਓ ਬਣਾ ਪਿੱਛੇ ਹੋ ਜਾ।
ਸਾਈਡ ਹੋਏ ਮੈਮ।
ਖੜ ਜਾ।
ਮੈਮ, ਟੱਚ ਨਹੀਂ ਕਰ।
ਜਿਨ੍ਹਾਂ ਦਾ ਨਾਮ ਨਹੀਂ ਹੈਗਾ, ਰਿਕੁਐਸਟ ਆ ਉਹ ਨਾ ਪਾਰਟਿਸਿਪੇਟ ਕਰਨ।
ਤੈਨੂੰ ਮੈਂ ਕਿਹਾ ਸੀ ਨਾ, ਪਿੱਛੇ ਹੋ ਜਾ, ਅੱਖ 'ਚ ਮਿੱਟੀ ਨਾ ਪੈ ਜੇ। ਦੇਖਿਆ, ਕਿਹਾ ਸੀ ਨਾ ਯਾਰ, ਤੈਨੂੰ ਮੈਂ ਕਿਹਾ ਸੀ।
ਚੱਲ ਚੱਲ ਚੱਲ, ਜਲਦੀ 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 ਜਲਦੀ, ਨਿਕਲ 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 ਨਿਕਲ।
ਨਹੀਂ ਖੜਦੀ, ਮੁੰਡਾ ਬਣਾਉਣਾ ਹੈ। ਹਾਂਜੀ, ਉੱਥੇ ਖੜੇ ਮੁੰਡੇ ਅੱਗੇ ਖੜੇ। ਚਲੋ ਜੀ।
ਅੱਗੇ ਸਾਡੇ ਕੋਲੇ ਸਪ੍ਰਿੰਟ ਹੈ 100 ਮੀਟਰ। ਅੱਗੇ ਸਾਡੇ ਕੋਲੇ ਸਪ੍ਰਿੰਟ ਹੈ 100 ਮੀਟਰ।
080
ਦੇਖ ਲੈ, ਇੰਨਾ ਕਰਾਊਡ ਤੇਰੇ ਲਈ ਹੈ ਸੋਹਣਿਆ।
545।
ਬੇਟੇ, ਵਾਰੀ ਵਾਰੀ ਸਟੇਜ ਤੇ ਪੂਰਾ ਦੀ
ਬੱਚਾ ਸਿਆਣਾ, ਉਹਨੂੰ ਪਤਾ ਹੈ ਮੈਂ ਕਿੱਥੇ ਹਾਂ।
ਨਹੀਂ, ਮੇਰਾ ਜਵਾਕ ਹੈ, ਮੈਨੂੰ ਕਹਿੰਦਾ ਕੋਈ ਨਾ ਪਾਰ।
ਸਹੀ ਹੈ, ਸਹੀ ਹੈ।
ਹਾਂਜੀ ਬਾਈ, ਹੈਲੋ ਜੀ ਬਾਈ, 2 ਮਿੰਟ ਵੇਟ ਕਰ ਲਈ। ਹਾਂ, 2 ਮਿੰਟ, 2 ਮਿੰਟ ਦੀ। ਓਕੇ ਸਰ, ਦੇਖਿਓ ਜੀ। ਹਾਂਜੀ ਬਾਈ, ਠੀਕ ਹੈ ਸਰ।
ਮੁਕਾਬਲਿਆਂ ਦੇ ਵਿੱਚ ਇੱਕ ਡਾਂਸ ਪ੍ਰਤੀਯੋਗਿਤਾ ਵਿੱਚ ਹਿੱਸਾ ਲਿਆ।
ਗਾਣਾ ਸੁਣਾ ਦੇ ਪੁੱਤਰਾ।
ਬਹੁਤ ਵਧੀਆ ਪੰਜਾਬੀ ਕਲਚਰ ਡਾਂਸ।
ਸਾਡੇ ਜਿਹੜੇ ਸਪਾਂਸਰਸ ਨੇ, ਉਹਨਾਂ ਦਾ ਬਹੁਤ, ਸੋ ਗੋਲਡਨ ਮੂਵੀਜ਼, ਉਹਨਾਂ ਨੂੰ ਰਿਕੁਐਸਟ ਹੈ ਜੀ।
ਉਹ ਚਲੇ ਗਏ ਜੀ।
ਉਹਨਾਂ ਦੀ ਤਰਫ ਤੋਂ ਕੋਈ ਤਾਂ ਹੈ। ਸੋ ਗੋਲਡਨ ਮੂਵੀਜ਼, ਉਹਨਾਂ ਨੂੰ ਰਿਕੁਐਸਟ ਹੈ ਜੀ।
ਉਹ ਚਲੇ ਗਏ ਜੀ।
ਉਹਨਾਂ ਦੀ ਤਰਫ ਤੋਂ ਕੋਈ ਤਾਂ ਹੈ।
ਤੂੰ ਸੀਗਾ? ਮੇਰਾ ਮੋਬਾਈਲ ਆਇਆ ਤੇਰੇ? ਨਹੀਂ।
ਸਾਲਿਆ।
ਆਇਆ, ਇੱਧਰ ਦੇਖਿਆ ਜੀ।
ਬੇਟੇ, ਵਾਰੀ ਵਾਰੀ ਸਟੇਜ ਤੇ ਪੂਰਾ ਦੀ
ਪੁਰ ਦੀਆਂ ਖੇਡਾਂ ਨੂੰ ਯਾਦ ਕੀਤਾ ਜਾ ਰਿਹਾ ਮੋਗਾ ਦੇ ਵਿੱਚ। ਸਮਾਜਿਕ ਸੰਸਥਾਵਾਂ ਤੇ ਪ੍ਰਸ਼ਾਸਨ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਕੀ ਕਹੋਗੇ?
ਉਪਰਾਲਾ ਜੀ ਜੋ ਕੀਤਾ ਗਿਆ ਹੈ, ਇਹ ਪੁਰਾਤਨ ਖੇਡਾਂ ਨਾਲ ਆਪਣੇ ਬੱਚਿਆਂ ਨੂੰ ਜੋੜਨ ਦਾ, ਨੌਜਵਾਨਾਂ ਨੂੰ ਜੋੜਨ ਦਾ। ਇਸ ਤੋਂ ਇਲਾਵਾ ਜਿਹੜੇ ਬਜ਼ੁਰਗ ਲੋਕ ਨੇ ਜਿਹੜੇ ਇੱਥੇ, ਜਿਨ੍ਹਾਂ ਨੇ ਇਹਨਾਂ ਗੇਮਸ 'ਚ ਪਾਰਟਿਸਿਪੇਟ ਕੀਤਾ ਹੈ, ਉਹਨਾਂ ਨੂੰ ਆਪਣਾ ਪੁਰਾਤਨ ਸਮਾਂ ਜਿਹੜਾ ਹੈਗਾ ਉਹ ਯਾਦ ਕਰਾਉਣ ਲਈ ਜਿਹੜਾ ਉਪਰਾਲਾ ਕੀਤਾ ਗਿਆ ਹੈ, ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਇਸ ਤੋਂ ਇਲਾਵਾ ਤੁਸੀਂ ਦੇਖਦੇ ਹੋ ਕਿ ਠੰਡ ਦਾ ਮੌਸਮ ਹੈਗਾ, ਆਪਾਂ ਸਾਰੇ ਜਿਹੜੇ ਹੈਗੇ ਆ ਆਪਣੇ ਕਮਰਿਆਂ ਵਿੱਚ ਹੀਟਰਾਂ ਦੇ ਨੀਚੇ ਬੈਠੇ ਰਹਿੰਦੇ ਹਾਂ ਤੇ ਆਪਾਂ ਸਾਰੇ ਬਾਹਰ ਨਿਕਲ ਕੇ ਆਏ ਹਾਂ ਤੇ ਬੱਚਿਆਂ ਦੇ ਨਾਲ ਨਾਲ, ਨੌਜਵਾਨਾਂ ਦੇ ਨਾਲ ਨਾਲ ਸਾਡੇ ਵਿੱਚ ਵੀ ਜੋਸ਼ ਭਰਿਆ ਤੇ ਜਿਹੜਾ ਸਾਡਾ ਪੰਜਾਬ ਸਰਕਾਰ ਦਾ ਉਪਰਾਲਾ ਹੈ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ, ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣਾ ਚਾਹੁੰਦੇ ਹਾਂ, ਉਸ ਉਪਰਾਲੇ ਵਿੱਚ ਵੀ ਜਿਹੜਾ ਹੈਗਾ ਇਹ ਬਹੁਤ ਸ਼ਲਾਘਾਯੋਗ ਕਦਮ ਹੈ। ਤੇ ਮੈਂ ਚਾਹੂੰਗੀ ਕਿ ਸਾਰੇ ਜਿਹੜੇ ਆਪਣੇ ਸਕੂਲਸ ਨੇ, ਸਾਰੇ ਜਿਹੜੇ ਆਪਣੇ ਇੰਸਟੀਟਿਊਸ਼ਨਸ ਨੇ, ਉਹ ਇਹਨਾਂ ਨੂੰ ਜਿਹੜਾ ਹੈਗਾ ਉਹ ਰੈਪਲੀਕੇਟ ਕਰਨ। ਇਹੀ ਚੀਜ਼ਾਂ ਜਿਹੜੀਆਂ ਹੈਗੀਆਂ ਆਪਣੇ ਸਕੂਲ ਕਾਲਜਸ 'ਚ ਕਰਵਾਈਆਂ ਜਾਣ, ਤਾਂ ਕਿ ਜਿਹੜਾ ਹੈਗਾ ਉਹ ਮਿਨੀਮਮ ਖਰਚਾ ਕਰਕੇ ਆਪਾਂ ਬੱਚਿਆਂ ਦਾ ਜਿਹੜਾ ਹੈਗਾ ਉਹ ਮੈਕਸਿਮਮ ਜਿਹੜਾ ਹੈਗਾ ਉਹ ਕਰ ਸਕੀਏ।
ਇਹਦੇ ਕੋਈ ਏਜ ਲਿਮਟ ਨਹੀਂ ਦੇਖਣ ਨੂੰ ਮਿਲੀ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਬਿਲਕੁਲ ਠੀਕ ਹੈ ਜੀ, ਏਜ ਲਿਮਿਟ ਹੋਣੀ ਵੀ ਨਹੀਂ ਚਾਹੀਦੀ, ਕਿਉਂਕਿ ਹੈਲਥ ਜਿਹੜੀ ਹੈਗੀ ਆ ਉਹ ਵੀ ਕੋਈ ਏਜ ਲਿਮਿਟ ਨਹੀਂ ਦੇਖਦੀ। ਛੋਟਾ ਬੱਚਾ ਵੀ ਕਦੇ ਵੀ ਬਿਮਾਰ ਹੋ ਜਾਂਦਾ, ਬਜ਼ੁਰਗ ਵੀ ਹੋ ਜਾਂਦੇ ਨੇ, ਤੇ ਬਾਕੀ ਆਪਣੇ ਜਿਹੜੇ ਏਜ ਦੇ ਹੈਗੇ ਆ ਉਹਨਾਂ ਨੂੰ ਤਾਂ ਬਿਮਾਰੀਆਂ ਜਿਹੜੀਆਂ ਹੈਗੀਆਂ ਉਹ ਹੁੰਦੀਆਂ ਹੀ ਰਹਿੰਦੀਆਂ। ਤੇ ਜੇਕਰ ਕੋਈ ਬਿਮਾਰੀ ਜਾਂ ਕੋਈ ਹੈਲਥ ਜਿਹੜੀ ਹੈਗੀ ਆ ਉਹ ਏਜ ਲਿਮਿਟ ਨਹੀਂ ਦੇਖਦੀ, ਤਾਂ ਖੇਡਾਂ ਵਿੱਚ ਵੀ ਏਜ ਲਿਮਿਟ ਜਿਹੜੀ ਹੈਗੀ ਆ ਉਹ ਦੇਖਣੀ ਨਹੀਂ ਚਾਹੀਦੀ। ਸਭ ਨੂੰ ਜਿਹੜੀ ਹੈਗੀ ਉਹ ਚੰਗੀ ਸਿਹਤ ਦੀ ਲੋੜ ਹੈ, ਚਾਹੇ ਉਹ ਬਜ਼ੁਰਗ ਹੋਵੇ, ਚਾਹੇ ਉਹ ਬੱਚਾ ਹੋਵੇ।
ਆਉਣ ਵਾਲੇ ਸਮੇਂ 'ਚ ਇੱਦਾਂ ਦੀਆਂ ਗੇਮਾਂ ਨੂੰ ਕਿੱਦਾਂ ਹੋਰ, ਜਿਹਦੇ ਨਾਲ ਨੌਜਵਾਨ ਜਿਹੜੀ ਪੀੜ੍ਹੀ ਹੈਗੀ ਨਸ਼ੇ ਤੋਂ ਦੂਰ ਹੋਵੇ?
ਨਹੀਂ, ਬਿਲਕੁਲ, ਮੈਂ ਇਹੀ ਜਿਹੜੀ ਹੈਗੀ ਹੈ ਗੱਲ ਕਹੀ ਹੈ ਕਿ ਕੋਈ ਵੀ ਗੇਮ ਜਦੋਂ ਆਪਾਂ ਕਿਤੇ ਸ਼ੁਰੂ ਕਰਦੇ ਹਾਂ, ਜਿੱਦਾਂ ਕ੍ਰਿਕਟ ਹੋ ਗਈ, ਬਾਸਕਟਬਾਲ ਜਾਂ ਬੈਡਮਿੰਟਨ ਵਗੈਰਾ, ਉਹਦੇ ਵਿੱਚ ਜਿਹੜਾ ਹੈਗਾ ਉਹ ਖਰਚਾ ਕੋਈ ਨਾ ਕੋਈ ਆਉਂਦਾ ਹੈ, ਚਾਹੇ ਉਹ ਸਰਕਾਰ ਦਾ ਖਰਚਾ ਹੋਵੇ, ਚਾਹੇ ਉਹ ਪੇਰੈਂਟਸ ਦਾ ਹੋਵੇ, ਚਾਹੇ ਬੱਚੇ ਦਾ ਖਰਚਾ ਹੋਵੇ। ਇਹਨਾਂ ਗੇਮਸ 'ਚ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਕੋਈ ਖਰਚਾ ਨਹੀਂ ਆਇਆ ਹੈਗਾ, ਸਿਰਫ ਇੱਕ ਆਰਗੇਨਾਈਜ਼ ਆਪਾਂ ਕੀਤਾ ਹੈਗਾ। ਕੋਈ ਘੜਾ ਲੈ ਲਿਆ ਕਿਸੇ ਨੇ ਜਾਂ ਕਿਸੇ ਨੇ ਹੱਥ 'ਚ ਕੁਝ ਹੋਰ ਫੜ ਲਿਆ ਜਾਂ ਆਪਾਂ ਵੈਸੇ ਹੀ ਰੱਸੀ ਦੇਖ ਲਈ, ਉਹਦੇ ਵਿੱਚ ਕੋਈ ਖਾਸ ਖਰਚਾ ਨਹੀਂ ਹੈਗਾ। ਤੇ ਜੇ ਆਪਾਂ ਬਹੁਤ ਹੀ ਘੱਟ ਖਰਚੇ ਵਿੱਚ ਇੰਨਾ ਜ਼ਿਆਦਾ ਵਧੀਆ ਚੀਜ਼ ਕਰ ਸਕਦੇ ਹਾਂ, ਜਿਹ 'ਚ ਆਪਾਂ ਬੱਚਿਆਂ ਨੂੰ ਜਿਹੜਾ ਹੈਗਾ ਉਹ ਆਪਣੇ ਪੁਰਾਤਨ ਜਿਹੜੇ ਹੈਗਾ ਉਹ ਕਲਚਰ ਨਾਲ ਵੀ ਜੋੜ ਰਹੇ ਹਾਂ, ਇਸ ਤੋਂ ਇਲਾਵਾ ਉਹਨਾਂ ਦੀ ਸਿਹਤਮੰਦ ਜਿਹੜੀ ਹੈਗੀ ਆ ਉਹ ਵੀ ਉਹਨਾਂ ਨੂੰ ਕਰਨ ਦਾ ਉਪਰਾਲਾ ਹੋ ਰਿਹਾ, ਇਸ ਤੋਂ ਇਲਾਵਾ ਉਹ ਨਸ਼ੇ ਤੋਂ ਵੀ ਬਚ ਰਹੇ ਨੇ, ਤਾਂ ਇਸ ਤੋਂ ਚੰਗੀ ਹੋਰ ਕੋਈ ਚੀਜ਼ ਨਹੀਂ ਹੋ ਸਕਦੀ।
ਤੇ ਮੋਬਾਈਲ ਨੂੰ ਲੈ ਕੇ ਕਿਵੇਂ ਕਹੋਗੇ, ਜਿਵੇਂ ਬੱਚੇ ਉਧਰ ਜ਼ਿਆਦਾ ਆਕਰਸ਼ਣ ਹੋ ਰਿਹਾ?
ਮੋਬਾਈਲ ਤਾਂ ਦੇਖੋ ਜੀ, ਅੱਜ ਕੱਲ੍ਹ ਜਿਹੜਾ ਹੈਗਾ ਉਹ ਆਪਣੀ ਜਿਹੜੇ ਪੇਰੈਂਟਸ ਹੈਗੇ ਆ ਬੱਚਿਆਂ ਦੇ, ਉਹਨਾਂ ਦੀ ਲਾਈਫ ਦਾ ਜਿਹੜਾ ਹੈਗਾ ਉਹ ਬਹੁਤ ਇੰਪੋਰਟੈਂਟ ਪਾਰਟ ਬਣ ਚੁੱਕਿਆ ਹੈ। ਤੇ ਜੇ ਆਪਾਂ ਆਪ ਮੋਬਾਈਲ ਤੋਂ ਦੂਰ ਨਹੀਂ ਰਹਿ ਸਕਦੇ, ਤਾਂ ਆਪਣੇ ਬੱਚੇ ਵੀ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਆਪਾਂ ਜਿਹੜਾ ਹੈਗਾ ਉਹ ਮੋਬਾਈਲ ਤੋਂ ਦੂਰ ਨਹੀਂ ਰੱਖ ਸਕਦੇ। ਜਿੱਦਾਂ ਇੱਕ ਪੁਰਾਣੀ ਸਟੋਰੀ ਤੁਸੀਂ ਸੁਣੀ ਹੋਊਗੀ, ਜਿਹ 'ਚ ਉਹ ਬਾਬਾ ਜੀ ਜਿਹੜੇ ਹੈਗੇ ਆ ਉਹ ਕਹਿੰਦੇ ਆ ਵੀ ਜੇ ਮੈਂ ਆਪ ਜਿਹੜਾ ਹੈਗਾ ਚੀਨੀ ਖਾਣਾ ਨਹੀਂ ਛੱਡ ਸਕਦਾ ਜਾਂ ਮੈਂ ਆਪ ਚੀਨੀ ਖਾਂਦਾ, ਤਾਂ ਮੈਂ ਤੁਹਾਡੇ ਬੱਚੇ ਨੂੰ ਕਿੱਦਾਂ ਕਹਿ ਦਾਂ ਕਿ ਬੇਟਾ ਤੂੰ ਚੀਨੀ ਨਾ ਖਾਇਆ ਕਰ। ਤੇ ਉਹੀ ਹੈ ਕਿ ਆਪਾਂ ਜਿਹੜਾ ਹੈਗਾ ਆਪਣੇ ਬੱਚਿਆਂ ਨੂੰ ਜ਼ਿਆਦਾ ਮੋਬਾਈਲਸ ਨੂੰ ਇਸ ਕਰਕੇ ਲਾ ਲਿਆ ਕਿਉਂਕਿ ਸਾਨੂੰ ਇਹ ਚੀਜ਼ ਸੌਖੀ ਲੱਗਦੀ ਹੈ ਕਿ ਅੰਦਰ ਬੈਠੇ ਬੈਠੇ ਬਿਨਾਂ ਉੱਠੇ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਇੱਕ ਇੱਦਾਂ ਦੀ ਚੀਜ਼ ਦੇ ਦਿੰਦੇ ਹਾਂ, ਜਿਸ ਤੋਂ ਬਾਅਦ ਉਹ ਆਪਾਂ ਨੂੰ ਤੰਗ ਨਹੀਂ ਕਰਦੇ। ਪਰ ਆਪਾਂ ਇਹ ਨਹੀਂ ਸੋਚਦੇ ਕਿ ਆਪਾਂ ਉਹਨਾਂ ਦੀ ਸਿਹਤ ਨਾਲ ਜਿਹੜਾ ਹੈਗਾ ਉਹ ਬਹੁਤ ਵੱਡਾ ਖਿਲਵਾੜ ਕਰ ਰਹੇ ਹਾਂ। ਉਹਨਾਂ ਦੀ ਮੈਂਟਲ ਹੈਲਥ, ਉਹਨਾਂ ਦੀ ਫਿਜ਼ੀਕਲ ਹੈਲਥ ਜਿਹੜੀ ਹੈਗੀ ਉਹ ਬਾਹਰ ਨਿਕਲ ਕੇ ਇਸ ਤਰ੍ਹਾਂ ਦੀਆਂ ਖੇਡਾਂ ਖੇਡ ਕੇ ਹੀ ਬਣੇਗੀ, ਤੇ ਇਹ ਚੀਜ਼ ਸਾਰੇ ਪੇਰੈਂਟਸ ਨੂੰ ਸੋਚਣੀ ਚਾਹੀਦੀ ਹੈ ਜੀ।
ਪਰ ਜੇ ਮੈਮ ਇਹ ਜਿਵੇਂ ਹੁਣ ਦੇਖਿਆ ਆਪਾਂ ਸਾਇੰਸ ਦੇ ਟਾਈਮ ਨਾਲ ਮੋਬਾਈਲ ਵਗੈਰਾ ਬੱਚਿਆਂ ਨੂੰ ਯੂਜ਼ ਕਰਨਾ ਵੀ ਬਹੁਤ ਜ਼ਰੂਰੀ ਹੈ। ਪੜ੍ਹਾਈ ਦੇ ਲੈਵਲ ਤੇ ਮੋਬਾਈਲ ਵਗੈਰਾ ਬਹੁਤ ਜ਼ਰੂਰੀ ਹੋ ਗਿਆ ਇੰਟਰਨੈਟ।
ਦੇਖੋ ਜੀ, ਲਾਈਫ ਦਾ ਬੈਲੈਂਸ ਹੈ, ਇਹ ਬੈਲੈਂਸ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ। ਹਰ ਚੀਜ਼ ਦਾ ਬੈਲੈਂਸ ਮੇਨਟੇਨ ਹੈ। ਹੁਣ ਹਰ ਟਾਈਮ ਬੱਚਾ ਜਿਹੜਾ ਹੈਗਾ ਉਹ ਬਾਹਰ ਹੀ ਖੇਡੀ ਜਾਊਗਾ ਤੇ ਉਹ ਪੜ੍ਹਾਈ ਵੱਲ ਨਹੀਂ ਧਿਆਨ ਦੇ ਸਕਦਾ, ਜੇ ਪੜ੍ਹਾਈ ਵੱਲ ਹੀ ਰਹੂਗਾ ਤਾਂ ਉਹ ਖੇਡ ਵੱਲ ਧਿਆਨ ਨਹੀਂ ਦੇ ਸਕਦਾ। ਇੱਕ ਬੈਲੈਂਸ ਹੈ, ਬੈਲੈਂਸ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ। ਮੋਬਾਈਲ ਜਿਹੜਾ ਹੈਗਾ ਉਹ ਪੜ੍ਹਾਈ ਲਈ ਜ਼ਰੂਰੀ ਹੋ ਚੁੱਕਿਆ, ਅੱਜ ਕੱਲ੍ਹ ਆਨਲਾਈਨ ਕਲਾਸਿਸ ਹੈਗੀਆਂ। ਇਸ ਤੋਂ ਇਲਾਵਾ ਮੋਬਾਈਲ ਤੇ ਇਨਫੋਰਮੇਸ਼ਨ ਵੀ ਬਹੁਤ ਹੈ ਜਿਹੜੀ ਬੱਚੇ ਜਿਹੜਾ ਹੈਗਾ ਉਹ ਇੰਪੋਰਟੈਂਟ ਹੋ ਜਾਂਦੀ ਹੈ ਜਾਂ ਕਹਿ ਲਓ ਵੀ ਉਹਦੇ ਲਈ ਯੂਜ਼ਫੁਲ ਹੋ ਜਾਂਦੀ ਹੈ। ਕਈ ਤੁਸੀਂ ਦੇਖਿਆ ਹੋਣਾ ਵੀ ਸਿਵਲ ਸਰਵਿਸਿਜ਼ ਦੀ ਤਿਆਰੀ ਵੀ ਬੱਚਿਆਂ ਨੇ ਮੋਬਾਈਲਾਂ ਤੇ ਹੀ ਕਰ ਲਈ ਹੈ। ਪਰ ਉਹੀ ਹੈ ਕਿ ਇੱਕ ਬੈਲੈਂਸ ਮੇਨਟੇਨ ਕਰਨਾ ਜ਼ਰੂਰੀ ਹੈ। ਉਹ ਬੈਲੈਂਸ ਜਿਹੜਾ ਹੈਗਾ ਉਹ ਪੇਰੈਂਟਸ ਨੇ ਪਹਿਲਾਂ ਬੱਚੇ ਨੂੰ ਮੇਨਟੇਨ ਕਰਨਾ ਸਿਖਾਉਣਾ ਹੈ, ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਬੱਚੇ ਦੀ ਉਹ ਹੈਬਿਟ ਬਣ ਜਾਏਗੀ ਤਾਂ ਉਹ ਆਪੇ ਹੀ ਉਹ ਬੈਲੈਂਸ ਮੇਨਟੇਨ ਕਰ ਪਾਊਗਾ।
ਉਸ ਪੇਰੈਂਟਸ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੇ ਇਸ ਬੱਚੇ ਨੂੰ ਜਿਹੜੇ ਮੋਬਾਈਲ ਵਗੈਰਾ ਤੋਂ ਇਹਨਾਂ ਚੀਜ਼ਾਂ ਨੂੰ ਰੱਖਦੇ ਆ ਪਰ ਬੱਚੇ ਨਹੀਂ ਵੀ ਮੰਨਦੇ, ਉਹਨਾਂ ਨੂੰ ਮੈਂ ਕੀ ਮੈਸੇਜ?
ਦੇਖੋ, ਕੋਸ਼ਿਸ਼ ਇਹੀ ਰਹਿੰਦੀ ਹੈ। ਇਹਦੇ ਵਿੱਚ ਇਦਾਂ ਹੁੰਦਾ ਕਿ ਤੁਸੀਂ ਸੁਣਿਆ ਹੋਣਾ ਕਿ ਕੋਈ ਵੀ ਜਿਹੜੀ ਹੈਬਿਟ ਹੈ, ਉਹਨੂੰ ਫਾਰਮ ਕਰਨ ਲਈ 21 ਦਿਨ ਲੱਗਦੇ ਨੇ, ਤੇ 21 ਦਿਨ ਜੇ ਤੁਸੀਂ ਬੱਚੇ ਨੂੰ ਜਿਹੜਾ ਹੈਗਾ ਉਹ ਮੋਬਾਈਲ ਤੋਂ ਦੂਰ ਰੱਖ ਲਓ ਜਾਂ ਘੱਟ ਦਿਓ, ਉਹਦਾ ਟਾਈਮ ਜਿਹੜਾ ਹੈਗਾ ਉਹ ਫਿਕਸ ਕਰ ਦਿਓ, ਤਾਂ ਉਹ 21 ਦਿਨਾਂ 'ਚ ਜਿਹੜਾ ਹੈਗਾ ਉਹ ਸਮਝ ਜਾਊਗਾ ਕਿ ਮੇਰੇ ਵਾਸਤੇ ਕਿਹੜੀ ਚੀਜ਼ ਵਧੀਆ ਹੈ, ਕਿਹੜੀ ਚੀਜ਼ ਨਹੀਂ ਹੈ। ਜੇ ਉਹ ਬੱਚਾ ਹੈ, ਹੋ ਸਕਦਾ ਉਹਨੂੰ ਇਹ ਚੀਜ਼ ਸਮਝ ਨਾ ਆਵੇ ਕਿ ਵਧੀਆ ਜਾਂ ਮਾੜਾ ਕੀ ਹੈ, ਪਰ ਉਹਨੂੰ ਇਹ ਚੀਜ਼ ਸਮਝ ਆ ਜਾਊਗੀ ਕਿ ਮੈਨੂੰ ਇੰਨੇ ਹੀ ਟਾਈਮ 'ਚ ਮੋਬਾਈਲ ਮਿਲਣਾ, ਬਸ ਇਸ ਤੋਂ ਇਲਾਵਾ ਮਿਲਣਾ ਨਹੀਂ ਹੈਗਾ। ਥੋੜ੍ਹਾ ਜਿਹਾ ਸਟ੍ਰਿਕਟ ਆਪਾਂ ਨੂੰ ਵੀ ਹੋਣਾ ਪੈਣਾ ਤੇ ਬੱਚੇ ਜਿਹੜੇ ਹੈਗੇ ਉਹ ਇਸੇ ਤਰ੍ਹਾਂ ਨਾਲ ਸਮਝਣਗੇ। ਉਹਨਾਂ ਦੀ ਹੈਬਿਟ ਫਾਰਮੇਸ਼ਨ ਆਪਾਂ ਨੂੰ ਕਰਨੀ ਪੈਣੀ ਹੈ ਜੀ।
ਮੈਮ, ਅੱਜ ਤੁਸੀਂ ਇੱਕ ਪੁਰਾਤਨ ਖੇਡ ਮੇਲੇ ਦੀ ਇੱਕ ਸ਼ੁਰੂਆਤ ਕੀਤੀ ਵਧੀਆ ਇਹ ਕੀਤਾ ਹੈਗਾ।
ਜੀ।
ਕਿਸ ਤਰ੍ਹਾਂ ਦਾ ਤੁਹਾਡੇ ਦਿਮਾਗ 'ਚ ਆਇਆ ਵੀ ਇਸ ਖੇਡ ਮੇਲੇ ਨੂੰ ਆਪਾਂ ਕਰੀਏ?
ਸਹੀ ਦੱਸਾਂ ਤਾਂ ਇਹ ਸ਼ੌਂਕ ਸ਼ੌਂਕ 'ਚ ਆਰੰਭਿਆ ਹੋਇਆ ਕੰਮ ਆ ਤੇ ਇਹਨੂੰ ਕੰਟੀਨਿਊ ਰੱਖਣ ਲਈ ਮਿਹਨਤ ਤੇ ਸਾਥ ਦੀ ਜ਼ਰੂਰਤ ਸੀ। ਉਹ ਬੜਾ ਸੋਹਣਾ ਸਾਥ ਮਿਲਿਆ ਖਾਲਸਾ ਸੇਵਾ ਸੁਸਾਇਟੀ ਦਾ, ਵੀਰ ਪਰਮਜੀਤ ਹੁਣੀ, ਕੁਲਦੀਪ ਕਲਸੀ ਹੁਣੀ ਤੇ ਗੁਰਪ੍ਰੀਤ ਬਾਈ ਜੀ ਹੁਣੀ। ਸੋ ਇਹਨਾਂ ਸਾਰਿਆਂ ਦਾ ਧੰਨਵਾਦ। ਕੱਲਾ ਕੋਈ ਵੀ ਵੱਡਾ ਨਹੀਂ ਹੁੰਦਾ। ਉਮੀਦ ਆ ਵੀ ਆਉਣ ਵਾਲੇ ਸਮੇਂ 'ਚ ਇਸ ਤੋਂ ਵੀ ਵਧੀਆ ਪੱਧਰ ਤੇ ਕਰਵਾਵਾਂਗੇ।
ਫਿਰ ਰੁਝਾਨ ਕਿੱਦਾਂ ਦਾ ਦੇਖਣ ਨੂੰ ਮਿਲਿਆ ਜੀ ਇਹਦੇ?
ਮੈਂ ਕਹਿ ਰਹੀ ਹਾਂ ਵੀ ਕੈਮਰਾ ਦੀ ਅੱਖ ਤੋਂ ਕੋਈ ਨਹੀਂ ਬਚ ਸਕਦਾ। ਸੋ ਇੱਥੇ ਤਾਂ ਅਸੀਂ ਝੂਠ ਵੀ ਨਹੀਂ ਬੋਲ ਸਕਦੇ ਵੀ ਇੰਨੀਆਂ ਐਂਟਰੀਆਂ ਹੋਊਗਾ। ਸੋ ਬਹੁਤ ਜ਼ਿਆਦਾ ਉਤਸ਼ਾਹ ਹੈ ਬੱਚਿਆਂ 'ਚ, ਕਿਉਂਕਿ ਨਵੀਂ ਚੀਜ਼ ਜਦੋਂ ਵੀ ਕਦੇ ਆਉਂਦੀ ਆ ਨਾ, ਤਾਂ ਡੈਫੀਨੇਟਲੀ ਉਹ ਇੱਕ ਵਾਰੀ ਤਾਂ ਧਿਆਨ ਖਿੱਚਦੀ ਆ। ਸੋ ਪੁਰਾਤਨ ਖੇਡ ਮੇਲਾ ਆਪਣੇ ਆਪ ਦੇ ਵਿੱਚ ਬਹੁਤ ਵਿਲੱਖਣ ਹੈ। ਸੋ ਉਮੀਦ ਆ ਵੀ ਇਹਦੇ ਤੇ ਹੋਰ ਬੂਰ ਪਏਗਾ।
ਕਿਸ ਤਰ੍ਹਾਂ ਦੀਆਂ ਖੇਡਾਂ ਇੱਥੇ ਮਤਲਬ ਕਿ ਖੇਡਾਈਆਂ ਗਈਆਂ ਹੈਗੀਆਂ?
ਅੜਿੱਕਾ ਦੌੜ ਹੈ ਜੀ, ਘੜਾ ਚੱਕ ਕੇ ਭੱਜਣ ਵਾਲੀ, ਗੁੱਲੀ ਡੰਡਾ, ਰੱਸਾ ਖਿੱਚਣਾ ਹੋ ਗਿਆ, ਹੋਰ ਬਹੁਤ ਸਾਰੀਆਂ ਗੇਮਸ ਜਿਵੇਂ ਪਿੱਠੂ ਗਰਮ ਹੋ ਗਈ ਹੈ ਨਾ, ਗੀਟੇ ਹੋ ਗਏ, ਸਟੈਪੂ ਹੋ ਗਿਆ, ਇਸ ਤਰ੍ਹਾਂ ਦੀਆਂ ਗੇਮਸ ਨੇ।
ਪਰ ਇਸ ਤਰ੍ਹਾਂ ਦੀਆਂ ਖੇਡਾਂ ਤਾਂ ਅੱਜ ਕੱਲ੍ਹ ਵੈਸੇ ਹੀ ਲੁਪਤ ਹੋ ਗਈਆਂ ਹੈਗੀਆਂ ਤੇ ਬੱਚਿਆਂ ਨੂੰ ਕਿਸ ਤਰ੍ਹਾਂ ਇਹਨਾਂ ਨੂੰ ਯਾਦ ਰਹੇਗੀਆਂ ਵੀ ਇੱਥੇ ਆ ਕੇ?
ਦੇਖੋ ਜੀ, ਇਹ ਕੰਮ ਸਾਡੀ ਪੀੜ੍ਹੀ ਦੇ ਸਿਰ ਤੇ ਆ, ਮੋਢਿਆਂ ਤੇ ਜ਼ਿੰਮੇਵਾਰੀ ਆ ਕਿ ਜੇ ਇਹ ਨਾਮ ਅਸੀਂ ਇਹਨਾਂ ਦੇ ਕੰਨੀ ਨਾ ਪਾਏ ਤਾਂ ਅਸੀਂ ਆਪਣੀ ਇਸ ਪੀੜ੍ਹੀ ਨੂੰ ਇਹਨਾਂ ਤੋਂ ਵਿਸਾਰ ਦੇਵਾਂਗੇ।
ਤੇ ਮੋਗੇ ਦੀਆਂ ਹੀ ਟੀਮਾਂ ਆਈਆਂ ਜਾਂ ਹੋਰ ਵੀ ਆ?
ਨਹੀਂ ਜੀ, ਪੂਰੇ ਪੰਜਾਬ ਤੋਂ। ਤੁਸੀਂ ਯਕੀਨ ਮੰਨੋ, ਸਵੇਰ ਇੰਨੀ ਧੁੰਦ ਸੀ, ਮੌਸਮ ਖਰਾਬ ਸੀ, 8 ਵਜੇ ਮਲੇਰਕੋਟਲਾ ਤੋਂ ਸਾਡੇ ਸੀਨੀਅਰ ਸਿਟੀਜ਼ਨ ਦੇ ਵਿੱਚ ਭੱਜੇ ਵੀ ਸੀ, ਦੌੜ ਵੀ ਲਗਾਈ ਸੀ। ਉਹਨਾਂ ਦੀ ਉਮਰ 74 ਸਾਲ ਹੈ ਜੀ, ਉਹ ਪਹੁੰਚੇ ਹੋਏ ਸੀ। ਬਠਿੰਡਾ ਤੋਂ ਪਹੁੰਚੇ ਹੋਏ ਨੇ। ਸੋ ਆਪਣੇ ਆਪ ਦੇ ਵਿੱਚ ਵਧੀਆ ਗੱਲ ਹੈ ਜੀ।
ਕਿਆ ਨਾਮ ਹੈ ਤੁਹਾਡਾ?
ਸੋਨੀਆ।
ਸੋਨੀਆ ਜੀ, ਅੱਜ ਮੋਗਾ ਦੇ ਵਿੱਚ ਪੁਰਾਤਨ ਖੇਡਾਂ ਸ਼ੁਰੂ ਕਰਵਾਈਆਂ ਜਾ ਰਹੀਆਂ, ਜਿੱਥੇ ਸਰਦੀਆਂ ਦਾ ਮੌਸਮ ਬਹੁਤ ਜ਼ਿਆਦਾ ਧੁੰਦ ਵੀ ਪੈ ਰਹੀ ਹੈ, ਪਰ ਬੱਚਿਆਂ ਦੀ ਜੋਸ਼ ਜਿਹੜਾ ਦੇਖਣ ਨੂੰ ਮਿਲ ਰਿਹਾ, ਕਿੱਦਾਂ ਲੱਗ ਰਿਹਾ?
ਸਰ, ਬਹੁਤ ਹੀ ਵਧੀਆ, ਬਹੁਤ ਹੀ ਵਧੀਆ। ਪਹਿਲਾਂ ਤਾਂ thank you ਜਸ ਮੈਮ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਾਇਆ। ਬਹੁਤ ਵਧੀਆ ਚੀਜ਼ ਇਹ ਲੱਗੀ ਕਿ ਜਿਹੜੀਆਂ ਹਾਊਸ ਵਾਈਫਸ ਆ, ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਵਾ ਔਰ ਇਹ ਚੀਜ਼ਾਂ ਪ੍ਰੋਵਾਈਡ ਹੋਣੀਆਂ ਵੀ ਚਾਹੀਦੀਆਂ, ਵਿਚ is very good.
ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਦੇ ਬੱਚੇ ਜਿਹੜੇ ਹੈਗੇ ਨੇ, ਪੁਰਾਣੀਆਂ ਗੇਮਾਂ ਨੂੰ ਭੁੱਲਦੇ ਜਾਂਦੇ ਨੇ, ਮੋਬਾਈਲਾਂ ਦੀਆਂ ਗੇਮਾਂ 'ਚ ਜਾ ਰਹੇ ਨੇ ਔਰ ਨਸ਼ੇ ਵੱਲ ਵਧ ਰਹੇ ਨੇ, ਉਹਨੂੰ ਕੀ ਕਹੋਗੇ?
ਮੈਂ ਇਹੀ ਕਹਾਂਗੀ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੇਮਸ ਦੇ ਵਿੱਚ ਲਗਾਓ ਔਰ ਸਪੈਸ਼ਲੀ ਇਹ ਸਾਡੀਆਂ ਕਲਚਰ ਔਰ ਟ੍ਰੈਡੀਸ਼ਨਲ ਗੇਮਸ ਆ, ਜਿੰਨੀਆਂ ਵੀ ਇੱਥੇ ਹੋਈਆਂ ਸਾਰੀਆਂ ਪੁਰਾਤਨ ਗੇਮਸ ਆ, ਜਿਹੜੀਆਂ ਕਿ which is totally different from other games. ਜਿਹੜੀਆਂ ਅਸੀਂ ਅੱਜ ਕੱਲ੍ਹ ਦੇਖ ਰਹੇ ਹਾਂ ਸਪੋਰਟਸ ਵਗੈਰਾ, ਉਹਨਾਂ ਨਾਲੋਂ ਬਿਲਕੁਲ ਡਿਫਰੈਂਟ ਸੀ ਚੀਜ਼ ਔਰ ਬਹੁਤ ਅਟਰੈਕਟਿਵ ਸੀ, ਬਹੁਤ ਵਧੀਆ ਸੀ। ਸਾਡਾ ਪਰਪਸ ਇਹੀ ਆ ਕਿ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਫਿਜ਼ੀਕਲੀ ਐਕਟੀਵਿਟੀ ਵੱਲ ਇੰਪਰੂਵ ਕਰੀਏ। ਲਾਈਕ ਸਾਡੇ ਕੋਲੇ ਭੰਗੜੇ ਦੇ ਕੁਝ ਬੱਚੇ ਆਏ ਹੋਏ ਆ ਅੱਜ, ਜਿਵੇਂ ਕਿ ਜਿੰਨਾ ਉਹ ਕਰਨਗੇ ਉਨਾ ਹੀ ਵਧੀਆ ਰਹਿਣਗੇ ਔਰ ਮੋਬਾਈਲ ਤੋਂ ਵੀ ਉਨਾ ਕੁ ਅਵੇਅਰ ਰਹਿੰਦੇ ਨੇ।
ਪਾਰਟਿਸਿਪੇਟ ਕਰੇ ਮੋਗੇ ਦੇ ਬੱਚਿਆਂ ਨੇ ਕੀਤਾ ਜਾਂ ਬਾਹਰੋਂ ਵੀ ਆਏ ਜੀ ਕੁਛ ਬੱਚੇ?
ਹਾਂਜੀ, ਜਗਰਾਉਂ ਤੋਂ ਵੀ ਹੈ ਬੱਚੇ, ਮੋਗੇ ਦੇ ਆ, ਬਾਕੀ ਨੇੜੇ ਤੇੜੇ ਪਿੰਡਾਂ ਦੇ ਵਿੱਚੋਂ ਬਹੁਤ ਸਾਰੇ ਬੱਚੇ ਆਏ ਹੋਏ ਨੇ ਇੱਥੇ।
ਕਿੱਦਾਂ ਲੱਗਿਆ, ਉਤਸ਼ਾਹ ਕਿੱਦਾਂ ਦੇ ਬੱਚਿਆਂ ਦੇ?
ਵੈਰੀ ਗੁੱਡ, ਬਹੁਤ ਹੀ ਜ਼ਿਆਦਾ ਵਧੀਆ, ਵੈਰੀ ਨਾਈਸ, ਮਤਲਬ ਆਲ ਕ੍ਰੈਡਿਟ ਗੋਜ਼ ਟੂ ਮਤਲਬ
ਤੇ ਜਿਸ ਤਰ੍ਹਾਂ ਤੁਸੀਂ ਮੈਡਮ ਬੱਚੇ ਛੋਟੇ ਛੋਟੇ ਲੈ ਕੇ ਪਹੁੰਚੇ, ਇਹਨਾਂ ਨੇ ਕੀ ਕੀ ਪੇਸ਼ ਕੀਤਾ ਤੇ ਕਿਹੜੀ ਗੇਮ ਸੀ ਇਹਨਾਂ ਦੀ?
ਇਹਨਾਂ ਦਾ ਗੇਮਸ ਨਹੀਂ ਸੀ ਸਰ, ਇਹਨਾਂ ਦੀ ਭੰਗੜੇ ਦੀ ਆਈਟਮ ਸੀ, ਭੰਗੜਾ ਔਰ ਗਿੱਧਾ, ਸਾਰੀ ਕਲਚਰਲ ਆਈਟਮ। ਆਪਣੀਆਂ ਮੋਸਟਲੀ ਜਿੰਨੀਆਂ ਵੀ ਐਕਟੀਵਿਟੀਜ਼ ਹੁੰਦੀਆਂ ਵਾ, ਸਾਰੀਆਂ ਕਲਚਰਲ ਬੇਸਡ ਹੀ ਹੁੰਦੀਆਂ। 90% ਤਾਂ ਆਪਾਂ ਇਹੋ ਜਿਹੀਆਂ ਹੀ ਐਕਟੀਵਿਟੀਜ਼ ਦਿੰਦੇ ਹਾਂ। ਬੱਚੇ ਤਾਂ ਹੋਰ ਵੀ ਸੀ, ਬਟ ਕਿਉਂਕਿ ਤੁਹਾਨੂੰ ਪਤਾ ਹੀ ਆ, ਜਿਵੇਂ ਕਿ ਤੁਸੀਂ ਦੱਸਿਆ ਕਿ ਧੁੰਦ ਦਾ ਟਾਈਮ ਆ, ਮੌਸਮ ਉਹੋ ਜਿਹਾ ਸੀ, ਸੋ ਇਸ ਲਈ ਖੜ੍ਹੇ ਪੈਰ ਜਿੰਨੇ ਹੋ ਸਕੇ। ਨੈਕਸਟ ਟਾਈਮ ਅਸੀਂ ਇਸ ਤੋਂ ਵੀ ਵੱਧ ਤੋਂ ਵੱਧ ਲੈ ਕੇ ਆਵਾਂਗੇ ਬੱਚਿਆਂ ਨੂੰ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।